ਨਸ਼ਾ ਤਸਕਰਾਂ ਵੱਲੋਂ ਪੰਜਾਬ ਪੁਲਿਸ ਨੂੰ ਚਕਮਾ ਦੇ ਕੇ ਨਸ਼ਾ ਸਪਲਾਈ ਕਰਨ ਦੇ ਆਏ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ, ਤਾਂ ਜੋ ਇੱਕ ਸ਼ਹਿਰ ਤੋਂ ਦੂਜੇ ਸ਼ਹਿਰਾਂ ਦੇ ਵਿੱਚ ਨਸ਼ੇ ਨੂੰ ਸਪਲਾਈ ਕੀਤਾ ਜਾਵੇ। ਉਹਨਾਂ ਵੱਲੋਂ ਪੰਜਾਬ ਪੁਲਿਸ ਦੀ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੰਜਾਬ ਪੁਲਿਸ ਦੀ ਮੁਸਤੈਦੀ ਕਾਰਨ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਅਜਿਹੇ ਹੀ ਇੱਕ ਮਾਮਲਾ ਸਾਹਮਣੇ ਆਇਆ ਫਰੀਦਕੋਟ ਦਾ। ਫਰੀਦਕੋਟ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਕੋਰੀਅਰ ਰਾਹੀਂ ਨਸ਼ਾ ਮੰਗਾ ਕੇ ਅੱਗੇ ਵੇਚਣ ਦੀ ਫਰਾਕ ਵਿੱਚ ਸੀ। ਹਾਲਾਂਕਿ ਉਹਦੇ ਦੋ ਸਾਥੀ ਹਾਲੇ ਫਰਾਰ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਬੂਟਾ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਹਰਿਆਣਾ ਦੇ ਵਿੱਚੋਂ ਕੁਝ ਲੋਕ ਕੋਰੀਅਰ ਜ਼ਰੀਏ ਨਸ਼ਾ ਲਿਆਉਂਦੇ ਹਨ ਅਤੇ ਅੱਗੇ ਸਪਲਾਈ ਕਰਦੇ ਹਨ, ਜਿਸ ਤੋਂ ਬਾਅਦ ਉਹਨਾਂ ਵੱਲੋਂ ਉਹਨਾਂ ਉੱਪਰ ਕੜੀ ਨਿਗਾਹ ਰੱਖੀ ਗਈ ਅਤੇ ਉਹਨਾਂ ਵੱਲੋਂ ਮੰਗਾਏ ਹੋਏ ਦੋ ਕੋਰੀਅਰ ਬਰਾਮਦ ਕੀਤੇ ਗਏ, ਜਿਨ੍ਹਾਂ ਇੱਕ ਪਾਰਸਲ ਦੇ ਵਿੱਚੋਂ ਵੀਹ ਹਜ਼ਾਰ ਅਤੇ ਦੂਜੇ ਵਿੱਚੋਂ ਸਤਾਰਾਂ ਹਜ਼ਾਰ ਗੋਲੀਆਂ ਨਸ਼ੀਲੀਆਂ ਪ੍ਰਾਪਤ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਹਾਲਾਂਕਿ ਇੱਕ ਨੂੰ ਕਾਬੂ ਕਰ ਲਿਆ ਗਿਆ, ਦੋ ਉਸ ਸਮੇਂ ਮੌਕੇ ਤੋਂ ਫਰਾਰ ਹੋ ਗਏ, ਜਿਨ੍ਹਾਂ ਦੀ ਭਾਲ ਉਹਨਾਂ ਵੱਲੋਂ ਕੀਤੀ ਹੈ, ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕੋਰੀਅਰ ਸਰਵਿਸ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਅਜਿਹਾ ਦੀ ਘਟਨਾ ਫੇਰ ਆਉਂਦੀ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਡੂੰਘਾਈ ਨਾਲ ਜਾਣਕਾਰੀ ਸਾਂਝੀ ਕੀਤੀ ਬੂਟਾ ਸਿੰਘ ਡੀਐਸਪੀ ਨੇ।
ਸ਼ਾਮ ਨੂੰ ਸੀਆਈਏ ਸਟਾਫ ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਉਹਦੇ ਨਾਲ ਜਿਹੜੀ ਪੁਲਿਸ ਪਾਰਟੀ ਹੈ, ਸਾਰੇ ਮੁਲਾਜ਼ਮਾਂ ਨੇ ਨਾਕਾਬੰਦੀ ਕੀਤੀ ਹੋਈ ਸੀ। ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਕਿ ਜਗਮੀਤ ਸਿੰਘ ਉਰਫ ਕੱਟਾ, ਕੁਲਵਿੰਦਰ ਕੌਰ ਪਤਨੀ ਪਰਮਜੀਤ ਸਿੰਘ ਤੇ ਰਾਮਜੀਤ ਸਿੰਘ ਉਰਫ ਨੱਥੂ, ਇਹ ਜਿਹੜੇ ਤਿੰਨ ਵਿਅਕਤੀ ਨੇ, ਇਹ ਨਸ਼ੀਲੇ ਪਦਾਰਥਾਂ ਦਾ ਧੰਦਾ ਵੱਡੇ ਪੱਧਰ ਤੇ ਕਰਦੇ ਨੇ ਤੇ ਇਹਨਾਂ ਦੇ ਉੱਪਰ ਪਹਿਲਾਂ ਵੀ ਨਸ਼ੀਲੇ ਪਦਾਰਥਾਂ ਦੇ ਮੁਕੱਦਮੇ ਦਰਜ ਹਨ। ਤਾਂ ਇਨਫੋਰਮੇਸ਼ਨ ਬੜੀ ਠੋਸ ਤੇ ਪਾਇਦਾਰ ਹੋਣ ਤੇ ਐਸਆਈ ਚਰਨਜੀਤ ਸਿੰਘ ਵੱਲੋਂ ਐਨਡੀਪੀਐਸ ਐਕਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਥਾਣਾ ਸਿਟੀ ਜਿਹੜਾ ਰੁਕਾ ਭੇਜਿਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਮੁਖਬਰ ਖਾਸ ਦੀ ਇਤਲਾਹ ਤੇ ਮੁਕੱਦਮਾ ਨੰਬਰ ਅਠਾਰਾਂ ਬਾਈ ਐਨਡੀਪੀਐਸ ਐਕਟ ਥਾਣਾ ਸਿਟੀ ਫਰੀਦਕੋਟ ਤਿੰਨਾਂ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ। ਨਾਕਾਬੰਦੀ ਕਰਵਾਈ ਗਈ ਉਸ ਏਰੀਏ 'ਚ। ਨਾਕਾਬੰਦੀ ਤੇ ਜਿਹੜਾ ਹੈ ਰਾਮਜੀਤ ਸਿੰਘ ਉਰਫ ਨੱਥੂ ਨੂੰ ਮੁਖਬਰ ਦੇ ਦੱਸਣ ਮੁਤਾਬਕ ਜੋ ਮੋਟਰਸਾਈਕਲ ਦੱਸਿਆ ਸੀ, ਉਹ ਮੋਟਰਸਾਈਕਲ ਤੇ ਰੋਕਿਆ, ਕਾਬੂ ਕੀਤਾ। ਉਹਦੇ ਕੋਲੋਂ ਦੋ ਜਿਹੜੇ ਹੈ ਪਾਰਸਲ ਟਾਈਪ ਜਿਹੜੇ ਹੈ ਕਿੱਟਾਂ ਮਿਲੀਆਂ, ਬੈਗ ਵੱਡੇ, ਤਾਂ ਜਦ ਉਹਨਾਂ ਦੇ ਉੱਤੇ ਇੱਕ ਦੇ ਉੱਤੇ ਜਿਹੜਾ ਹੈ ਜਗਮੀਤ ਸਿੰਘ ਕੱਟਾ ਦਾ ਨਾਂ ਤੇ ਉਹਦਾ ਮੋਬਾਈਲ ਨੰਬਰ ਜੋ ਦੱਸਿਆ ਜਾਂਦਾ ਹੈ ਲਿਖਿਆ ਹੋਇਆ ਸੀਗਾ, ਦੂਸਰੇ ਤੇ ਜਿਹੜਾ ਹੈ ਉਹ ਕੁਲਵਿੰਦਰ ਕੌਰ ਦਾ ਜਿਹੜਾ ਹੈ ਉਹ ਨਾਮ ਲਿਖਿਆ ਹੋਇਆ ਸੀ। ਤਾਂ ਜੋ ਖੋਲ੍ਹਣ ਤੇ ਉਹਨੂੰ ਚੈੱਕ ਕੀਤਾ ਗਿਆ ਤਾਂ ਉਹਦੇ ਵਿੱਚ ਨਸ਼ੀਲੀਆਂ ਗੋਲੀਆਂ ਟਰਾਮਾਡੋਲ ਜਿਹੜੀਆਂ ਹੈਗੀਆਂ ਨਸ਼ੀਲੀਆਂ ਸਰ ਹੰਡਰਡ ਉਹ ਜਿਹੜੀਆਂ ਹੈ ਮਿਲੀਆਂ ਤੇ ਲਗਭਗ ਜਿਹੜੀ ਹੈਗੀ ਹੈ ਦੋਨੋਂ ਕਿੱਟਾਂ ਦੇ ਵਿੱਚੋਂ ਇੱਕ ਦੇ ਵਿੱਚੋਂ ਵੀਹ ਹਜ਼ਾਰ ਗੋਲੀ ਤੇ ਇੱਕ ਦੇ ਵਿੱਚੋਂ ਸਤਾਰਾਂ ਹਜ਼ਾਰ ਗੋਲੀ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਉਹਨਾਂ ਦੇ ਪਹਿਲਾਂ ਮਾਮਲੇ ਦਰਜ ਹੈ ਕੋਈ?
ਜੀ, ਇਹਨਾਂ ਵਿੱਚੋਂ ਸ਼ਾਇਦ ਜਿਹੜਾ ਜਗਮੀਤ ਸਿੰਘ ਉਹਦੇ ਤੇ ਪਹਿਲਾਂ ਵੀ ਜਿਹੜਾ ਮੁਕੱਦਮੇ ਐਨ ਡੀ ਪੀ ਐਸ ਦੇ ਦਰਜ ਹਨ। ਤੇ ਇਹ ਜਿਹੜਾ ਹੈ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ ਮੌਕੇ ਤੇ ਚਰਨਜੀਤ ਸਿੰਘ ਵੱਲੋਂ, ਉਹਦੇ ਤੋਂ ਬਰਾਮਦ ਕੀਤੀ ਸੈਂਤੀ ਹਜ਼ਾਰ ਗੋਲੀ ਜਿਹੜੀ ਹੈ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਇਸ ਸਾਲ ਦੇ ਵਿੱਚ ਅਸੀਂ ਫਰੀਦਕੋਟ ਪੁਲਿਸ ਨੇ ਜਿਹੜੀ ਹੈ ਨਸ਼ੀਲੇ ਪਦਾਰਥਾਂ ਦੀ ਬਰਾਮਦਗੀ ਕੀਤੀ ਹੈ। ਤੇ ਕਾਫੀ ਜਿਹੜਾ ਹੈ ਇਹਦੇ ਨਾਲ ਜਿਹੜਾ ਹੈ ਜਿਹੜਾ ਸਮਗਲਰਾਂ ਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਛੋਟੇ ਲੈਵਲ ਜਿਹੜੇ ਹੈਗੇ ਨੇ ਸਮਗਲਰ, ਉਹਨਾਂ ਦਾ ਜਿਹੜਾ ਹੈ ਉਹ ਚੇਨ ਜਿਹੜੀ ਹੈ ਉਹ ਟੁੱਟੇਗੀ।
ਸਰ, ਜਿਹੜੇ ਦੂਜੇ ਦੋਸ਼ੀਆਂ ਦੇ ਨਾਮ, ਇੱਕ ਜਿਸ ਵਿੱਚ ਇੱਕ ਮਹਿਲਾ ਦਾ ਨਾਮ ਲਿਆ ਔਰ ਇੱਕ ਕੱਟਾ ਨਾਮਕ ਵਿਅਕਤੀ ਦਾ, ਇਹਨਾਂ ਦੀ ਗ੍ਰਿਫਤਾਰੀ ਸੰਬੰਧੀ ਹੁਣ ਕੀ ਕਾਰਵਾਈ ਕੀਤੀ ਜਾਵੇ?
ਇਹ ਘਰੋਂ ਭੱਜੇ ਹੋਏ ਨੇ, ਉਹਨਾਂ ਦੀ ਅਸੀਂ ਰੇਡ ਕਰ ਰਹੇ ਹਾਂ। ਜਿਹੜਾ ਦੋਸ਼ੀ ਰਾਮਜੀਤ ਸਿੰਘ ਨੱਥੂ ਸੀ ਗ੍ਰਿਫਤਾਰ ਕੀਤਾ, ਉਹਦੀ ਪੁੱਛਗਿੱਛ ਤੇ ਉਹਨੇ ਦੱਸਿਆ ਕਿ ਕੁਛ ਇਹਦੇ ਵਿੱਚੋਂ ਇਹਨਾਂ ਨੂੰ ਵੀ ਦੇ ਕੇ ਆਇਆ ਹੈ। ਤੇ ਅਸੀਂ ਇਹ ਵੀ ਤਫਤੀਸ਼ ਕਰ ਰਹੇ ਹਾਂ ਕਿ ਇਹ ਜਿਹੜੇ ਪਾਰਸਲ ਨੇ, ਪਾਰਸਲ ਦੇ ਵਿੱਚ ਜਿਹੜਾ ਹੈ ਨਸ਼ੀਲੇ ਪਦਾਰਥਾਂ ਦਾ ਆਉਣਾ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ। ਤਾਂ ਇਹ ਪਾਰਸਲ ਰਿਸੀਵ ਕਰਨ ਵਾਲੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨੂੰ ਇਸ ਦੀ ਜਾਣਕਾਰੀ ਹੈ ਜਾਂ ਨਹੀਂ, ਉਹ ਇਹਦੇ ਵਿੱਚ ਮਦਦ ਕਰਦਾ ਹੈ ਜਾਂ ਨਹੀਂ, ਅਤੇ ਜਿੱਥੋਂ ਇਹ ਪਾਰਸਲ ਚੱਲੇ ਨੇ ਕਰਨਾਲ ਤੋਂ, ਉਸ ਏਜੰਸੀ ਨਾਲ ਵੀ ਅਸੀਂ ਜਿਹੜਾ ਹੈ ਸ਼ਾਮਲ ਤਫਤੀਸ਼ ਕਰਕੇ ਉਹਨੂੰ ਪੁੱਛਗਿੱਛ ਕਰਾਂਗੇ। ਅਗਰ ਇਹਨਾਂ ਦਾ ਕੋਈ ਰੋਲ ਇਹਦੇ ਵਿੱਚ ਆਇਆ ਦੋਨੋਂ ਪਾਰਸਲ ਵਾਲੀ ਜਿਹੜੇ ਕੋਰੀਅਰ ਏਜੰਸੀਆਂ ਨੇ, ਤਾਂ ਇਹਨਾਂ ਦੇ ਖਿਲਾਫ ਵੀ ਜਿਹੜੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਜਿਹੜੇ ਦੋਸ਼ੀ ਭੱਜੇ ਹੋਏ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਜੇ ਕਿਸੇ ਦੀ ਹੋਰ ਇਹਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ ਤਫਤੀਸ਼ ਦੌਰਾਨ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਕੋਰੀਅਰ ਸਰਵਿਸ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਅਜਿਹੇ ਜਿਹੜੇ ਹੈਗੇ ਨੇ ਉਹ ਦੇਖ ਕੇ ਮਤਲਬ ਸਰਵਿਸ ਦੇਣ ਲੋਕਾਂ ਨੂੰ, ਨਹੀਂ ਤਾਂ ਹਾਂ ਇਹ ਕੋਰੀਅਰ ਦੇ ਜਿਹੜੇ ਥਰੂ ਪਾਰਸਲ ਆਏ ਹੋਏ ਨੇ ਤਾਂ ਉਹ ਦੇਖ ਕੇ ਅਜਿਹੀ ਸੇਵਾ ਦੇਣ, ਨਹੀਂ ਤਾਂ ਫਿਰ ਉਹ ਵੀ ਜਿਹੜਾ ਹੈ ਕਾਨੂੰਨ ਦੇ ਵਿੱਚ ਜਿਹੜਾ ਹੈ ਆਪਣਾ ਫੇਸ ਕਰਨਗੇ।
ਸਰ, ਇਹ ਕੋਰੀਅਰ ਕੋਰੀਅਰ ਦੇ ਥਰੂ ਇਹ ਜਾ ਭੱਜੇ ਨੇ?